سيد العرب والعجم، جسمه مقدس منور في البيت والحرم، شمس الضحى، بدر الظلم، جميل الشيم، شفيع الأمم، صاحب ربه، سيد المرسلين، خاتم النبيين، شفيع المذنبين، أنيس الغريبين، رحمة للعالمين، راحة العاشقين، مراد المشتاقين، سراج السالكين، مصباح المقربين، محب الفقراء والمولى الثقلين، أبي نور الله، يا أيها المشتاقون بنور جماله، بلغ العلا بكماله، كشف، صلوا عليه وآله۔ آمين۔ ਜੋ ਕਲਮਾ ਕਲਾਮ ਪੜ੍ਹਿਆ ਗਿਆ ਹੈ, ਤਬਰਕਾਤ, ਨਜ਼ਰਾਨਾ ਅਕੀਦਤ ਖ਼ਵਾਜਾ, ਹਾਂ, ਬੀਬੀ ਕਿਰਨਾ ਦੀ ਰੂਹ ਨੂੰ ਸਵਾਬ ਚਾਹੀਏ। ਯਾ ਅੱਲਾਹ ਪਾਕ, ਇਸ ਕਲਾਮ ਦਾ ਸਵਾਬ ਸਿਲਸਿਲਾ ਹੈ ਬਾਬਾ ਅਬਦੁੱਲਾ ਸ਼ਾਹ ਸਰਕਾਰ ਦਾ ਹਸਤੀ।
ਮੁਹੰਮਦ ਰਸੂਲ।
ਅੱਜ ਦੇ ਜਿਹੜਾ ਮੇਲਾ ਲੱਗ ਰਿਹਾ, ਕਿੰਨੇ ਚਿਰ ਤੋਂ ਲੱਗ ਰਿਹਾ ਜੀ? ਪਹਿਲਾਂ ਤਾਂ
ਇਹਨੂੰ ਤਾਂ ਹੋ ਗਏ ਹੋਣੇ 40-45 ਸਾਲ ਮੇਲਾ ਲੱਗਦੇ ਨੂੰ। ਸੁੱਖ ਨਾਲ ਵੱਡੇ ਬਜ਼ੁਰਗ ਦਾਤੇ ਵੀ ਲਵਾਉਂਦੇ ਰਹੇ, ਪਹਿਲਾਂ ਮੰਮੀ ਜੀ ਲਵਾਉਂਦੇ ਰਹੇ ਆ ਸਾਡੇ, ਫਿਰ ਸਾਡੇ ਬਾਬਾ ਸ਼ੋਕਾ ਜੀ ਵੀ ਲਵਾਉਂਦੇ ਰਹੇ ਆ। ਹੁਣ ਆਪਣੀ ਡਿਊਟੀ ਲਾ ਦਿੱਤੀ ਆ। ਸਭ ਸੰਗਤਾਂ ਨੂੰ ਵਧਾਈਆਂ ਦਿੰਦੀ, ਮੇਲਾ ਬਹੁਤ ਸੋਹਣਾ ਹੋ ਰਿਹਾ ਆ। ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੀ, ਬੜਾ ਸਾਥ ਦਿੱਤਾ, ਫੋਰਸ ਲੱਗੀ ਹੋਈ ਆ। ਮੇਰੇ ਸ਼ਹਿਰ ਵਾਸੀਆਂ ਨੇ ਬੜਾ ਸਾਥ ਦਿੱਤਾ, ਸੰਗਤਾਂ ਨੇ, ਸੇਵਾਦਾਰਾਂ ਨੇ ਬੜਾ ਸਾਥ ਦਿੱਤਾ। ਸਭ ਦਾ ਮੈਂ ਧੰਨਵਾਦ ਕਰਦੀ ਹਾਂ। ਰਾਜ਼ੀ ਰਹਿਣ, ਖੁਸ਼ ਰਹਿਣ, ਜਿਨ੍ਹਾਂ ਦੇ ਘਰਾਂ ਚੋਂ ਮਾਇਆ ਆਈ ਆ, ਉਹ ਵੀ ਖੁਸ਼ ਰਹਿਣ।
ਜਿਹੜੀਆਂ ਸਾਡੀਆਂ ਸੰਗਤਾਂ ਦੂਰ ਦੁਰਾਡੇ ਬੈਠੀਆਂ ਦੇਖ ਰਹੀਆਂ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਉਹਨਾਂ ਨੂੰ ਬਸ ਉਹਨਾਂ ਦੀਆਂ ਦਾਤਾਂ ਮੁਰਾਦਾਂ ਪੂਰੀਆਂ ਕਰੇ, ਉਹਨਾਂ ਨੂੰ ਖੁਸ਼ੀਆਂ ਦੇਵੇ, ਰਿਜ਼ਕ ਦੇਵੇ, ਇੱਥੇ ਆਉਣ, ਮੱਥਾ ਟੇਕਣ ਢੋਲਾਂ ਬਾਜਿਆਂ ਦੇ ਨਾਲ, ਮੇਲਿਆਂ ਦੇ ਵਿੱਚ ਉਹਨਾਂ ਦੇ ਹਾਜ਼ਰੀਆਂ ਲੱਗਣ, ਦਾਤੇ ਹਾਜ਼ਰੀਆਂ ਲਾਉਣ ਸਭ ਦੀਆਂ। ਜਿਹੜੀਆਂ ਮੰਮੀ ਜੀ ਦੀਆਂ ਸੰਗਤਾਂ, ਦਾਤਿਆਂ ਦੀਆਂ ਸੰਗਤਾਂ, ਮੇਰੇ ਬਾਬਾ ਜੀ ਦੀਆਂ ਸੰਗਤਾਂ, ਸਾਰੀਆਂ ਨੂੰ ਦਾਤਾ ਮਿੱਠੀਆਂ ਮੁਰਾਦਾਂ ਦੇ।
ਜਿਹੜੀਆਂ ਸੰਗਤਾਂ ਦੂਰੋਂ ਆ ਰਹੀਆਂ, ਉਹਨਾਂ ਦਾ ਰਹਿਣ ਦਾ ਕੀ ਪ੍ਰਬੰਧ ਹੈ?
ਵਾਧੂ ਰਹਿਣ ਦਾ ਪ੍ਰਬੰਧ ਆ। ਮੇਰੀ ਦਾਦੀ ਗੁਰੂ ਨੇ, ਮਾਈ ਸ਼ੀਲਾ ਜੀ ਨੇ ਬੜਾ ਡੇਰਾ ਵੱਡਾ ਬਣਾਇਆ ਆ, ਜਿੱਥੇ ਮਰਜ਼ੀ ਸੰਗਤਾਂ ਬੈਠਣ, ਖੁੱਲ੍ਹੇ ਡੇਰੇ ਆ।
ਲੰਗਰ ਪਾਣੀ?
ਪੂਰਾ ਲੰਗਰ ਦਾ, ਸਾਰੀ ਹਰੇਕ ਚੀਜ਼ ਦਾ ਬੰਦੋਬਸਤ ਆ ਜੀ, A ਤੋਂ ਲੈ ਕੇ Z ਤੱਕ।
ਤੇ ਸੰਗਤਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ, ਕੋਈ ਦਿੱਕਤ ਨਹੀਂ ਸੰਗਤਾਂ ਨੂੰ। ਸਾਨੂੰ ਆ ਜਾਊਗੀ ਦਿੱਕਤ, ਅਸੀਂ ਸੰਗਤਾਂ ਨੂੰ ਨਹੀਂ ਆਉਣ ਦੇਵਾਂਗੇ।
ਤੇ ਅੱਜ ਦਾ ਤੁਹਾਡਾ ਜਿਹੜਾ ਹੁਣ ਦਾ ਮੈਸੇਜ ਆ, ਹੁਣ ਸੰਗਤਾਂ ਨੂੰ ਕੀ ਮੈਸੇਜ ਆ? ਮੇਲਾ ਕਿੰਨੇ ਦਿਨ ਚੱਲਦਾ ਤੁਹਾਡਾ?
ਮੇਲਾ ਜੀ ਅੱਜ ਤੋਂ ਸ਼ੁਰੂ ਹੋ ਗਿਆ, ਝੰਡੇ ਚੜ੍ਹ ਗਏ ਦਾਤਿਆਂ ਦੇ ਤੇ 2 ਤਰੀਕ ਤੱਕ ਰਹਿਣਾ ਆ। 2 ਤਰੀਕ ਚੱਦਰਾਂ ਆ 10 ਵਜੇ, ਤੇ ਖੁਸ਼ ਹੋ ਕੇ ਪਹੁੰਚਣ ਹੁੰਮ ਹੁਮਾ ਕੇ ਸੰਗਤਾਂ।
ਚਲੋ ਜੀ, ਦੁਆਬਾ ਨਿਊਜ਼ ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ ਤੁਹਾਡਾ।
ਰਾਜੀ ਰਹੋ, ਖੁਸ਼ ਰਹੋ।